Audio Jungle.
ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਸਰਪੰਚ ਸਾਹਿਬ ਆ, ਉਹਨਾਂ ਦੇ ਮਾਤਾ ਜੀ ਜਿਹੜੇ ਆ, ਉਹਨਾਂ ਦਾ ਰਾਤੀ ਇੱਥੇ ਮਰਡਰ ਹੋਇਆ ਔਰ ਲੁੱਟ ਖੋਹ ਵੀ ਹੋਈ ਆ। ਮੈਂ ਸਮਝਦਾ ਵੀ ਕਿਤੇ ਨਾ ਕਿਤੇ ਜਿਹੜੇ ਇਹ ਸਾਡੇ ਭਾਜਪਾ ਵਾਲਿਆਂ ਦੇ ਉੱਤੇ ਹਮਲੇ ਹੋ ਰਹੇ ਆ, ਇਹ ਬਹੁਤ ਨਿੰਦਣਯੋਗ ਆ। ਪਿੱਛੇ ਜਿਹੇ ਚਾਹੇ ਕਾਲੀਆ ਸਾਹਿਬ ਤੇ ਹੋਇਆ, ਚਾਹੇ ਹੋਰ ਹਮਲੇ ਹੋਏ ਆ, ਇਹਨਾਂ ਨੂੰ ਗੰਭੀਰਤਾ ਨਾਲ ਜਾਂਚ ਕਰਨ ਦੀ ਲੋੜ ਆ। ਔਰ ਕਿਤੇ ਨਾ ਕਿਤੇ ਮੈਂ ਪੁਲਿਸ ਦੀ ਸਮਝਦਾ ਵੀ ਨਲਾਇਕੀਆਂ ਵੀ ਆ ਵੀ ਸਰਕਾਰ ਦੇ ਹਿੱਤ ਦੇ ਵਿੱਚ ਜ਼ਿਆਦਾ ਕੰਮ ਕਰਦੇ ਆ, ਦੂਜਿਆਂ ਲਈ ਘੱਟ ਕੰਮ ਕਰਦੇ ਆ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਬਾਕੀ ਸਰਪੰਚ ਸਾਹਿਬ ਦੇ ਨਾਲ ਆ ਅਸੀਂ, ਪਾਰਟੀ ਸਾਰੀ ਇਹਨਾਂ ਨਾਲ ਆ, ਤੇ ਜਿੱਦਾਂ ਦਾ ਵੀ ਸਾਨੂੰ ਹੁਕਮ ਲਾਉਣਗੇ ਇਸ ਇਨਸਾਫ ਤੱਕ ਅਸੀਂ ਇਹਨਾਂ ਨਾਲ ਆ, ਜਿੱਦਾਂ ਵੀ ਇਹ ਕਹਿਣਗੇ।
ਹਮਲਿਆਂ ਨੂੰ ਲੈ ਕੇ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਪ੍ਰਸ਼ਾਸਨ ਨੂੰ ਅਲਰਟ ਰਹਿਣਾ ਚਾਹੀਦਾ। ਪ੍ਰਸ਼ਾਸਨ ਜਿਹੜਾ ਆ ਉਹ ਸ- ਕੇਵਲ ਤੇ ਕੇਵਲ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਨੂੰ ਚਾਹਾਂ ਪਿਆਉਣ ਤੱਕ ਸੀਮਿਤ ਹੋਇਆ ਆ, ਤੇ ਇਸ ਕਰਕੇ ਇਹਨਾਂ ਦਾ ਜਿਹੜਾ ਕ੍ਰਾਈਮ ਹੈ ਜਾਂ ਹੋਰ ਆ, ਉਹਨਾਂ ਪਾਸੇ ਧਿਆਨ ਘੱਟ ਆ, ਲੇਕਿਨ ਜਿਹੜੀ ਸਰਕਾਰ ਆ ਉਹਨਾਂ ਦੇ ਨੁਮਾਇੰਦਿਆਂ ਦੀ ਸੇਵਾ ਕਰਨ ਦੇ ਵਿੱਚ ਜ਼ਿਆਦਾ ਇਹਨਾਂ ਦਾ ਧਿਆਨ ਰਹਿੰਦਾ।
ਇਹ ਕੀ ਮਾਮਲਾ ਆਇਆ ਸਾਰਾ ਹੁਣ ਤੱਕ ਸਾਹਮਣੇ?
ਹਾਂਜੀ, ਸਾਨੂੰ ਅਰਾਊਂਡ ਇੱਕ ਵਜੇ ਦੇ ਆਸ-ਪਾਸ ਅ, ਥਾਣੇ ਇਨਫੋਰਮੇਸ਼ਨ ਮਿਲਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਵਿੰਦਰ ਸਿੰਘ ਨੇ ਕਿ ਜੀ ਉਹਨਾਂ ਨੇ ਅ, ਉਹਨਾਂ ਦੀ ਮਦਰ ਹੈ ਜਿਹੜੇ ਕਿ ਉਹ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਅ, ਕੋਈ ਸੋਨੇ ਦੇ ਆਰਨਾਮੈਂਟਸ ਤੇ ਕੁਝ ਹੋਰ ਵੈਲਿਊਏਬਲਸ ਜਿਹੜੇ ਆ ਚੋਰੀ ਹੋਏ ਹੋਏ। ਇਮੀਡੀਏਟਲੀ ਜੀ ਅਸੀਂ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਚਓ ਸਾਹਿਬ ਤੇ ਡੀਐਸਪੀ ਫਗਵਾੜਾ ਸਾਹਿਬ ਦੇ ਨਾਲ ਔਰ ਅ, ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ। ਬਾਡੀ ਨੂੰ ਫॉर ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਮੈਮ, ਘਰ ਦੇ ਵਿੱਚੋਂ ਸਾਹਮਣੇ ਆਇਆ ਕੁਛ ਕੀ ਚੋਰੀ ਹੋਇਆ ਕੁਛ?
ਹਾਂਜੀ, ਪਰਿਵਾਰ ਦੇ ਕਹਿਣ ਮੁਤਾਬਿਕ ਜੋ ਹਜੇ ਤੱਕ ਦੱਸਿਆ ਉਹਨਾਂ ਨੇ ਕੁਝ ਗੋਲਡ ਆਰਨਾਮੈਂਟਸ ਤੇ ਕੁਝ ਪੈਸੇ ਚੋਰੀ ਹੋਏ।
ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗਦੀਆਂ ਸੀ?
ਬਾਡੀ ਦੀ ਜੀ ਅਸੀਂ ਐਗਜ਼ਾਮੀਨੇਸ਼ਨ ਕਰਵਾਵਾਂਗੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ। ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ ਉਸ ਹਿਸਾਬ ਦੇ ਨਾਲ ਅਕੋਰਡਿੰਗਲੀ।
ਮੈਡਮ, ਸੀਸੀਟੀਵੀ ਆਈ ਕੋਈ ਮੈਡਮ?
ਮੈਡਮ, ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ ਮੈਡਮ ਇਹ?
ਸਾਨੂੰ ਜੀ ਕੋਈ ਗਿਆਰਾਂ ਕੁ ਵਜੇ, ਅ, ਸਾਨੂੰ ਇੱਕ ਵਜੇ ਦੀ ਇਨਫੋਰਮੇਸ਼ਨ ਹੈ, ਪਰਿਵਾਰ ਨੂੰ ਗਿਆਰਾਂ ਵਜੇ ਆ ਕੇ ਪਤਾ ਲੱਗਿਆ। ਥਾਣੇ 'ਚ ਉਹਨਾਂ ਨੇ ਇਨਫੋਰਮੇਸ਼ਨ ਇੱਕ ਵਜੇ ਦੇ ਆਸ-ਪਾਸ ਦਿੱਤੀ ਹੈਗੀ ਹੈ।
ਤੇ ਮੈਮ, ਜਦੋਂ ਤੁਸੀਂ ਮੌਕੇ ਤੇ ਆਏ, ਬੋਡੀ ਕਿਸ ਕੰਡੀਸ਼ਨ 'ਚ ਪਈ ਸੀ, ਕੀ ਲੱਗਦਾ ਸੀ ਮੌਕੇ ਤੇ?
ਐਕਚੁਅਲੀ ਪਰਿਵਾਰ ਨੂੰ ਪਹਿਲਾਂ ਇਹੀ ਲੱਗਿਆ ਹੈ, ਅ, ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ। ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਜਾਂ ਕੁਝ ਹੋਇਆ, ਇਸ ਕਰਕੇ ਉਹਨਾਂ ਨੇ ਬਾਡੀ ਮੂਵ ਕਰ ਦਿੱਤੀ ਹੋਈ ਸੀ।
ਕੋਈ ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ?
ਨਹੀਂ, ਹਜੇ ਨਹੀਂ। ਅ, ਅਸੀਂ ਡਿਪਿਊਟ ਕਰਤੀਆਂ ਨੇ ਟੀਮਸ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੁਹਾਨੂੰ।
ਮੈਡਮ ਘਰ
ਤੇ ਕੀ ਨਾਮ, ਮਤਲਬ ਮਾਤਾ ਜੀ ਦਾ ਨਾਮ ਕੀ ਹੈ ਤੇ ਪੂਰਾ ਉਹਨਾਂ ਦੇ?
ਰਾਮ ਪਿਆਰੀ ਹੈਗੇ ਨੇ ਜੀ ਇਹਨਾਂ ਦਾ ਨਾਮ ਔਰ ਲਗਭਗ ਪੈਂਹਠ ਸਾਲ ਦੀ ਏਜ ਇਹਨਾਂ ਦੱਸਿਆ ਇਹਨਾਂ ਨੇ ਤੇ ਅ, ਇਹਨਾਂ ਦੇ ਤਿੰਨ ਬੱਚੇ ਹੈ, ਇੱਕ ਬੇਟਾ ਇੱਥੇ ਹੈ ਔਰ ਦੋ ਬੇਟੇ ਬਾਹਰ ਨੇ। ਤੇ
ਮੈਡਮ ਮੈਡਮ ਬੋਡੀ ਤੋਂ ਕੀ ਲੱਗ ਰਿਹਾ, ਕਿਹੜੀ ਚੀਜ਼ ਨਾਲ ਵਾਰ ਕੀਤਾ ਗਿਆ ਤੇ ਕਿੰਨੇ ਕੁ ਨਿਸ਼ਾਨ?
ਮੈਂ ਉਹੀ ਕਹਿ ਰਹੀ ਜੀ, ਬਾਡੀ ਦੀ ਜਿਹੜੀ ਐਗਜ਼ਾਮੀਨੇਸ਼ਨ ਹੈ, ਮੈਡੀਕਲ ਐਗਜ਼ਾਮੀਨੇਸ਼ਨ ਅਸੀਂ ਹੁਣ ਸਿਵਲ ਹਸਪੀਟਲ ਬਾਡੀ ਭੇਜ ਦਿੱਤੀ ਹੈ, ਉਹਦੇ ਐਗਜ਼ਾਮੀਨੇਸ਼ਨ ਤੋਂ ਹੀ ਕਲੈਰਿਟੀ ਆਏਗੀ ਸਾਰੀ।
ਮੈਮ, ਇੱਕ ਰਸੋਈ ਦੇ ਵਿੱਚ ਕਾਫੀ ਮਤਲਬ ਜਿੱਦਾਂ ਮਠਿਆਈ ਵਗੈਰਾ ਕੋਈ ਲੱਗਦਾ ਕੋਈ ਇਦਾਂ ਦਾ ਕੁਝ ਖਵਾ ਖੂ ਕੇ ਵੀ ਹੋ ਸਕਦਾ?
ਹਾਂਜੀ, ਉਹ ਵੀ ਪਰਿਵਾਰ ਦੇ ਦੱਸਣ ਮੁਤਾਬਿਕ ਜਿਹੜੀ ਮਿਠਾਈ ਸੀਗੀ ਉਹ ਅ, ਕਮਰੇ 'ਚ ਹੀ ਪਈ ਸੀ, ਪਰ ਇਹਨਾਂ ਨੇ ਚੱਕ ਕੇ ਕਿਚਨ ਦੇ ਵਿੱਚ ਰੱਖੀ ਹੈ। ਸੋ ਅ, ਜਿਹੜਾ ਸੀਨ ਆਫ ਕ੍ਰਾਈਮ ਹੈ ਉਹ ਕਾਫੀ ਚੇਂਜ ਹੋਇਆ ਹੋਇਆ ਸੀਗਾ। ਸੋ ਉਹ ਸਾਰੀ ਐਗਜ਼ਾਮੀਨੇਸ਼ਨ, ਸਾਰੀ ਵੈਰੀਫਿਕੇਸ਼ਨ ਅਸੀਂ ਕਰ ਰਹੇ ਹੈਗੇ ਹਾਂ।
ਤੇ ਮੈਮ, ਪਰਿਵਾਰਕ ਮੈਂਬਰ ਕੌਣ ਕੌਣ ਇਸ ਘਰ ਦੇ ਵਿੱਚ ਹੈਗਾ ਜੀ?
ਇਹਨਾਂ ਦੀ ਜੀ ਇੱਕ ਨੂੰਹ ਹੈ, ਪਰ ਉਹ ਪੇਕੇ ਪਰਿਵਾਰ ਗਈ ਹੋਈ ਸੀਗੀ ਔਰ ਇਹਨਾਂ ਦੇ ਕੁਝ ਪੀਜੀ 'ਚ ਲੜਕੇ ਵੀ ਰਹਿੰਦੇ ਹੈਗੇ ਆ ਤੇ ਇਹਨਾਂ ਦਾ ਜਿਹੜਾ ਆਪਦਾ ਬੱਚਾ ਹੈ ਉਹ ਥੋੜਾ ਹਟਵਾਂ ਰਹਿੰਦਾ ਹੈ, ਪਿੰਡ ਦੇ ਵਿੱਚ ਹੀ ਹੈ, ਪਰ ਮਾਤਾ ਜੀ ਅਦਰਵਾਈਜ਼ ਪਰਿਵਾਰ ਦੇ ਵਿੱਚੋਂ ਇੱਥੇ ਇਕੱਲੇ ਸੀਗੇ।
ਪੀਜੀ ਦੇ ਵਿੱਚ ਬੱਚੇ ਕਿੰਨੇ ਕੁ ਰਹਿੰਦੇ ਇੱਥੇ ਜੀ ਉਹਨਾਂ ਨਾਲ?
ਚਾਰ ਨੇ ਜੀ, ਅਸੀਂ ਸਾਰਿਆਂ ਨੂੰ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ ਬਿਆਨ ਲੈਂਦੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ, ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ। ਠੀਕ।